ਇਹ ਨੀਲੀ ਰਾਵੀ ਦੀ ਮੱਝ ਆ ਵੀਰੇ, ਪਿੰਡ ਬਲਾਸਪੁਰ ਆ ਬਾਈ ਜੀ, ਜ਼ਿਲ੍ਹਾ ਨੂੰ ਮੋਗਾ ਪੈ ਗਿਆ ਬਾਈ ਜੀ।
ਹਰਿਆਣਾ ਜਾਊਗੀ।
ਤੇ ਤਾਜ਼ੀ ਸੂਣ ਵਾਲੇ ਦੇ ਵਿੱਚ ਇਹਦੇ ਚ ਰਹਿੰਦੇ ਆ ਅੱਠ ਦਸ ਦਿਨਾਂ ਦੇ ਸੂਣ ਦੇ ਵਿੱਚ। ਬਾਈ ਬਾਹਰ ਗਿਆ ਹੋਇਆ ਦਾ ਕੈਨੇਡਾ ਦੇ ਵਿੱਚ। WhatsApp ਕਾਲ ਲੱਗੂਗੀ ਜੇ ਕਿਸੇ ਨੂੰ ਪਸੰਦ ਹੋਵੇ। ਨੰਬਰ ਬਾਈ ਦਾ ਸਕਰੀਨ ਦੇ ਹੇਠਾਂ ਮੈਂ ਟਾਈਪ ਕਰ ਦੇਣਾਗਾ, ਕਰ ਲਓ ਬਾਈ ਨਾਲ ਕਨੈਕਟ। ਨਾਲੇ ਪੁੱਛ ਲਓ ਵੀ ਪਿਛਲੇ ਸੂਏ ਦਾ ਦੁੱਧ ਰਿਕਾਰਡ ਕੀ ਸੀਗਾ। ਬਾਈ ਬਾਹਰ ਗਿਆ ਹੋਇਆ ਸੀਗਾ, ਆਪਾਂ ਨੂੰ ਵੀਡੀਓ ਭੇਜਤੀ, ਆਪਾਂ ਚੈਨਲ ਤੇ ਚਾੜਤੀ, ਤੇ ਕਰ ਲਓ ਬਾਈ ਨਾਲ ਸੰਪਰਕ। ਨੰਬਰ WhatsApp ਕਾਲ ਹੀ ਲੱਗੂ ਬਾਈ ਜੀ, ਜਿਹੜਾ ਮੈਂ ਨੰਬਰ ਇਹ ਟਾਈਪ ਕੀਤਾ ਗਾ। ਧੰਨਵਾਦ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ ਬਾਈ ਜੀ।